ਬੰਦਾ ਸਿੰਘ ਨੇ ਕਿਹਾ ਲਲਕਾਰ, ਕੋਈ ਵੀ ਨੀ ਖੇਲੇ ਬਾਜਾ ਮਾਲੇ, ਟੁੱਟ ਜਾਵਣਾ ਉਹ ਬੰਦਰਾ ਕੱਚ ਦਿਆ। ਬੰਦਾ ਸਿੰਘ ਨੇ ਕਿਹਾ ਲਲਕਾਰ ਕੇ, ਬੰਦਾ ਸਿੰਘ ਨੇ ਕਿਹਾ ਲਲਕਾਰ ਕੇ, ਸੌ ਦਸਵੇਂ ਗੁਰਾਂ ਦੀ ਥਾਂ, ਵੇਲਾ ਹੱਥ ਸਬੱਬ ਨਾਲ ਆ ਗਿਆ। ਵੇਲਾ ਹੱਥ ਵੀ ਸਬੱਬ ਨਾਲ ਆ ਗਿਆ, ਲੋ ਵੈਸ ਸਾਹਿਬਜ਼ਾਦਿਆਂ ਦਾ ਜਾ, ਐਨੀ ਸੁਣ ਕੇ ਸਿੰਘਾਂ ਨੂੰ ਜੋਸ਼ ਆ ਗਿਆ। ਐਨੀ ਸੁਣ ਕੇ ਸਿੰਘਾਂ ਨੂੰ ਜੋਸ਼ ਆ ਗਿਆ, ਪੈਂਦੇ ਬਿਜਲੀ ਦੇ ਵਾਂਗੂ ਕੜਕਾ, ਲੱਗਾ ਹੋਣ ਫੇਰ ਡਟ ਕੇ ਮੁਕਾਬਲਾ। ਲੱਗਾ ਹੋਣ ਫੇਰ ਡਟ ਕੇ ਮੁਕਾਬਲਾ, ਤੇਗਾਂ ਢਾਲਾਂ ਉੱਤੇ ਤੇਗਾਂ ਤਾਰ, ਪਰੇ ਹੋ ਹੋ ਜ਼ਮੀਨ ਉੱਤੇ ਡਿੱਗੇ।
ਟੁੱਟੇ ਹੋਏ ਹੋਏ ਜ਼ਮੀਨ ਉੱਤੇ ਡਿੱਗਦੇ, ਮੌਤ ਜ਼ਿੰਦਗੀ ਦੇ ਫੈਸਲੇ ਮੁਕਾ, ਚੜ੍ਹੀ ਲੋਥ ਉੱਤੇ ਲੋਥ ਵਿੱਚ ਜੰਗ ਦੇ। ਚੜ੍ਹੀ ਲੋਥ ਉੱਤੇ ਲੋਥ ਵਿੱਚ ਜੰਗ ਦੇ, ਲਹੂ ਵਿੱਚ ਦਾ ਵਗਦਾ ਦਰਿਆ, ਤੀਰ ਮਾਰ ਕੇ ਵਜ਼ੀਰ ਖਾਨ ਨੂੰ। ਤੀਰ ਮਾਰ ਕੇ ਵਜ਼ੀਰ ਖਾਨ ਨੂੰ, ਦਿੱਤਾ ਹਾਥੀ ਉੱਤੋਂ ਉਲਟਾ, ਦਿੱਤਾ ਹਾਥੀ ਉੱਤੋਂ ਉਲਟਾ। ਸੂਬਾ ਡਿੱਗਿਆ ਤੇ ਟੁੱਟ ਗਏ ਹੌਸਲੇ ਹੋ ਦਾਦੋ, ਸੂਬਾ ਡਿੱਗਿਆ ਤੇ ਟੁੱਟ ਗਏ ਹੌਸਲੇ ਹੋ, ਬਾਕੀ ਫੌਜ ਨੇ ਜ਼ਿੰਦਗੀ ਤੇ ਬਚਾ। ਸੂਬਾ ਡਿੱਗਿਆ ਤੇ ਟੁੱਟ ਗਏ ਹੌਸਲੇ, ਹੌਸਲੇ, ਡਿੱਗਿਆ ਤੇ ਟੁੱਟ ਗਏ ਹੌਸਲੇ ਓਏ, ਬਾਕੀ ਫੌਜ ਦੀ ਜਾਨ ਬਚਾ। ਜਿਹੜਾ ਫੜ ਕੇ ਵਜ਼ੀਰ ਖਾਨ ਚੀਮਿਆ, ਫੜ ਕੇ ਵਜ਼ੀਰ ਖਾਨ ਚੀਮਿਆ, ਓਏ ਬੰਦਾ ਸਿੰਘ ਗੋਰ ਫੇਰ ਕੀਤਾ ਜਾ। ਯਾਰ ਰੱਬਾ ਜੱਗ ਰਹਿੰਦੀਆਂ ਮਰਦਾਂ ਤੇਰੀਆਂ, ਜੱਗ ਵਿੱਚ ਰਹਿੰਦੀਆਂ ਪ੍ਰਕਾਸ਼ਾਂ ਤੇਰੀਆਂ। ਹਾਂ ਜੀ ਹਾਂ, ਵਰਤਰੀਆਂ ਦਾ।
ਵਜੀਦਾ ਖਾਨ ਮਾਰਿਆ ਗਿਆ, ਹੌਸਲੇ ਟੁੱਟ ਗਏ।
ਹਾਥੀ ਤੋਂ ਥੱਲੇ ਸਿੱਟ ਲਏ ਆ ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਜਿੱਤ ਹੋਈ। ਜ਼ਾਲਮਾਂ ਨੂੰ ਸੋਧਾ ਲਾਇਆ ਤੇ ਬਾਰਾਂ ਮਈ ਤੇ ਸਾਧ ਸੰਗਤ ਜੀ ਸਤਾਰਾਂ ਸੌ ਦਸ ਈਸਵੀ ਨੂੰ ਸਰਹੰਦ ਫਤਿਹ ਹੋਈ ਤੇ ਚੌਦਾਂ ਮਈ ਨੂੰ ਫਿਰ ਜਾ ਕੇ ਸਰਹੰਦ ਤੇ ਝੰਡੇ ਚੜਾ ਦਿੱਤੇ ਖਾਲਸਾ ਰਾਜ। ਤੇ ਸਾਧ ਸੰਗਤ ਜੀਓ, ਸਭ ਤੋਂ ਪਹਿਲਾ ਮਹਾਨ ਜਰਨੈਲ, ਕੌਮ ਦਾ ਸਿੱਖ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਹੋਇਆ, ਜਿਹਨੇ ਉਹਨਾਂ ਜ਼ਾਲਮਾਂ ਨੂੰ ਸੋਧਾ ਲਾ ਕੇ ਤੇ ਸਾਧ ਸੰਗਤ ਜੀ ਸਿੱਖੀ ਦੇ ਝੰਡੇ ਲਹਿਰਾਏ। ਅੱਜ ਉਹ ਮਹਾਨ ਦਿਵਸ ਹੈ, ਸਰਹੰਦ ਫਤਿਹ ਹੋਈ। ਸਾਰੀਆਂ ਸੰਗਤਾਂ ਦੁਆਰਾ ਫੇਰ ਜਥੇ ਵੱਲੋਂ ਲੱਖ ਲੱਖ ਵਧਾਈ ਹੈ, ਜੋ ਕਿ ਅੱਜ ਸਰਹੰਦ ਫਤਿਹ ਦਿਵਸ ਮਨਾਇਆ ਜਾ ਰਿਹਾ ਹੈ, ਜਿੱਥੇ ਵਾ ਪੂਰਨਮਾਸੀ ਦਾ ਦਿਹਾੜਾ ਮਨਾ ਰਿਹਾ ਤੇ ਨਾਲ ਇਹ ਪਵਿੱਤਰ ਵੀ ਸਾਨੂੰ ਚੇਤੇ ਰੱਖਣੇ ਚਾਹੀਦੇ ਆ। ਸੋ ਬਹੁਤ ਬਹੁਤ ਧੰਨਵਾਦ, ਜੋ ਕਿ ਅੱਜ ਬੜਾ ਮਾਣ ਸਤਿਕਾਰ ਬਖਸ਼ਦੇ ਹੋ। ਜਦੋਂ ਤੋਂ ਵੀ ਅੱਜ ਨਗਰ ਵਿੱਚ ਆਉਣ ਲੱਗੇ ਆਪ, ਉਦੋਂ ਤੋਂ ਹੀ ਬੜਾ ਮਾਣ ਸਤਿਕਾਰ ਬਖਸ਼ਦੇ ਹੋ। ਮੈਂ ਸਮੁੱਚੀ ਮੈਨੇਜਮੈਂਟ ਦਾ, ਮਾਣਯੋਗ ਹਰਬੰਸ ਸਿੰਘ ਜੀ, ਗ੍ਰੰਥੀ ਸਾਹਿਬ ਪ੍ਰਕਾਸ਼ ਸਿੰਘ ਜੀ, ਹੋਰ ਜੋ ਵੀ ਸ- ਸੇਵਾ ਨਿਭਾ ਰਹੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਸਤਿਗੁਰੂ ਜੀ ਸਾਰੀਆਂ ਸੰਗਤਾਂ ਨੂੰ ਚੜ੍ਹਦੀਆਂ ਕਲਾ, ਗੁਰਸਿੱਖੀ ਨਾਮਦਾਨ, ਭਰੋਸਾ ਦਾਨ ਬਖਸ਼ਿਸ਼ ਕਰ। ਸੋ ਆਓ ਆਨੰਦ ਸਾਹਿਬ ਪੜ੍ਹ ਕੇ ਅਰਦਾਸ ਬੇਨਤੀ ਹੋਵੇਗੀ, ਛੇ ਪੌੜੀ ਆਨੰਦ ਸਾਹਿਬ ਦਾ ਜਾਪ ਹੋਵੇਗਾ। ਸੋ ਸਾਡੇ ਕੋਲ ਬੋਲਦਿਆਂ ਚੱਲਦਿਆਂ ਬੇਅੰਤ ਭੁੱਲਾਂ ਗਲਤੀਆਂ ਹੋਈਆਂ ਹੋਣਗੀਆਂ, ਸੋ ਅਣਜਾਣ ਬੱਚੇ ਸਮਝ ਕੇ ਮਾਫ ਕਰਨਾ ਜੀ। ਆਓ ਪਿਆਰ ਦੇ ਨਾਲ ਸਰਵਣ ਕਰੀਏ ਛੇ ਪੌੜੀ ਆਨੰਦ ਸਾਹਿਬ ਦਾ ਜਾਪ। ਜਿਹੜੇ ਬੋਲ ਸਕਦੇ ਨਾਲ ਸਾਰੇ ਜਾਪ ਕਰਨ ਦਾ ਜ਼ਰੂਰ ਯਤਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ ਮਹਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰੂ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਸਤਿਗੁਰ ਕਾ ਪਾਇਆ ਹੈ।